ਜਾਣਾ ਪੈ ਗਿਆ ਤੇ ਪਰ ਸਾਡੇ ਅੰਦੋਲਨ ਨੂੰ ਦਬਾ ਨਹੀਂ ਸਕਿਆ। ਮੋਦੀ ਸਾਮਰਾਜਵਾਦ, ਕੇਜਰੀਵਾਲ ਸਾਮਰਾਜਵਾਦ, ਭਗਵੰਤ ਸਾਮਰਾਜਵਾਦ, ਤੈਂ ਮਾਲੀ ਨੂੰ ਅੰਦਰ ਬੰਦ ਨਹੀਂ ਕੀਤਾ, ਉਹ ਤਾਂ ਇੱਕ ਵਿਚਾਰ ਜੇਲ੍ਹ ਦੇ ਵਿੱਚ ਬੰਦ ਕੀਤਾ। ਮਾਲੀ ਦੇ ਵਿਚਾਰ ਕੀ ਨੇ? ਸਮਾਜਵਾਦ। ਤੈਂ ਸਮਾਜਵਾਦ ਵਿਚਾਰ ਬੰਦ ਕੀਤਾ, ਤੈਂ ਛੇੜ ਲਿਆ ਸਾਨੂੰ। ਮਤਲਬ ਕਹਿੰਦੇ ਪਹਿਲਾਂ ਅਸੀਂ ਇਕੱਲੇ ਜਥੇਬੰਦੀਆਂ ਨਾਲ ਲੜਦੇ ਸੀ, ਅੱਜ ਲੋਕ ਰਾਜਨੀਤਿਕ ਲੜਨ ਵਾਲੇ ਲੋਕ ਉਹ ਸਾਰੇ ਮਾਲੀ ਦੇ ਹੱਕ 'ਚ ਬੈਠੇ ਨੇ। ਮੈਨੂੰ ਜਦੋਂ ਪਤਾ ਲੱਗਿਆ ਮਾਲੀ ਸਾਹਿਬ ਨੂੰ ਗ੍ਰਿਫਤਾਰ ਕਰ ਲਿਆ, ਮੈਂ ਦੂਜੇ ਦਿਨ ਹੀ ਆਪਦੀ ਵੀਡੀਓ ਪਾਈ ਤੇ ਮੈਂ ਇੱਕ ਅਪੀਲ ਕੀਤੀ ਵੀ ਮਾਲੀ ਸਾਹਿਬ ਜ਼ਮਾਨਤ ਨਾ ਕਰਾਈ, ਚਾਹੇ ਕਿੰਨਾ ਚਿਰ ਵੀ ਜੇਲ੍ਹ 'ਚ ਰਹਿਣਾ ਪਏ, ਜ਼ਮਾਨਤ ਨਹੀਂ ਕਰਾਉਣੀ, ਤੈਨੂੰ ਬਿਨਾਂ ਸ਼ਰਤ ਰਿਹਾ ਕਰਾਵਾਂਗੇ ਜਿਵੇਂ ਭਾਨਾ ਕਰਾਇਆ ਸੀਗਾ।
ਬੋਲੇ ਸਤਿ ਸ੍ਰੀ ਅਕਾਲ।
ਬਿਨਾਂ ਸ਼ਰਤ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਮੈਂ ਇੱਕੋ ਹੀ ਗੱਲ ਕਹਿ ਕੇ, ਸਭ ਲੀਡਰ ਜਾਂਦੇ ਨੇ, ਇੱਕੋ ਹੀ ਗੱਲ ਕਹਿ ਕੇ ਸਮਾਪਤ ਕਰਨੀ ਹੈ। ਸ਼ਾਹ ਦਾ ਬਿਆਨ ਆਇਆ ਥੋੜੇ ਜਿਹੇ ਦਿਨ ਹੋ ਗਏ, ਕਹਿੰਦਾ ਜਿਹੜਾ ਸੰਘੂ ਬਾਰਡਰ ਤੇ ਧਰਨਾ ਚੱਲਦਾ, ਖਨੌਰੀ ਚੱਲਦਾ, ਉੱਥੇ ਤਾਂ ਸਾਢੇ ਕੁ ਸੱਤ ਸੌ ਹੀ ਕਿਸਾਨ ਹੈ। ਉਹ ਇੱਕ ਜੱਟ ਆਪਦੇ ਕਰਮ ਜਗਾਉਣ ਵਗ ਗਿਆ, ਉਹਨੂੰ ਹੋਰ ਵੀ ਬਹੁਤ ਇੱਕ ਬਾਂਦਰ ਮਿਲ ਗਿਆ, ਕਹਿੰਦਾ ਮੇਰੇ ਬਾਰੇ ਪੁੱਛ ਕੇ ਆਈ, ਤੇ ਜੱਟ ਆਪਦੇ ਕਰਮ ਜਗਾ ਕੇ ਆ ਗਿਆ ਤੇ ਉਹਨੂੰ ਮਤਲਬ ਬਾਂਦਰ ਕਹਿੰਦਾ ਮੇਰੇ ਬਾਰੇ, ਕਹਿੰਦਾ ਵੀ ਤੇਰੇ ਵਾਸਤੇ ਨਰਕ ਦਾ ਕੁੰਡ ਬਣਾਇਆ। ਕਹਿੰਦਾ ਸਾਲੇ ਨੇ ਜਾਤ ਤਾਂ ਹਾਂ। ਉਹ ਸ਼ਾਹ ਤੇਰੇ ਜਾਤ ਤਾਂ ਹਾਂ, ਸਾਢੇ ਸੱਤ ਸੌ ਕਿਸਾਨ ਬੈਠਾ ਤੇ ਥੋੜੇ ਜਿਹੇ ਦਿਨ ਬਿਆਨ ਫੇਰ ਦੇਤਾ, ਕਹਿੰਦਾ ਤਾਂ ਕਿਸਾਨ ਹੀ ਨਹੀਂ, ਅਸੀਂ ਤੇਰੇ ਪਿਓ ਤੋਂ ਸਰਟੀਫਿਕੇਟ ਲੈਣਾ। ਉਹੀ ਡੱਲੇ ਵਾਲਾ ਉੱਤੇ ਦੀ ਜਿਹਦੇ ਤੇ ਤੇਰੇ ਪ੍ਰਧਾਨ ਮੰਤਰੀ ਨੇ ਮਾਫੀ ਮੰਗੀ ਸੀ, ਉਸੇ ਅੰਦੋਲਨ 'ਚ ਸਰਜੀਤ ਸੀ ਜਿੱਦੇ ਮਾਫੀ ਮੰਗੀ ਸੀ। ਪਰ ਮੈਂ ਇੱਕੋ ਹੀ ਗੱਲ ਕਹਿ ਕੇ ਗੱਲ ਖਤਮ ਕਰਨੀ ਹੈ। ਕੋਈ ਬੁੜੀਆਂ ਕਿਸੇ ਵਿਆਹ 'ਚ ਗਈਆਂ ਤੇ ਸੱਥ 'ਚ ਬੰਦੇ ਬੈਠੇ ਸੀ, ਕਹਿੰਦੇ ਵੀ ਕਾਹਦਾ ਵੇ ਨੰਬਰਦਾਰ ਦਰਵਾਜ਼ਾ ਹੈ ਨਹੀਂ। ਕਹਿੰਦਾ ਤੈਨੂੰ ਮੈਂ ਕੀ ਕਹਾਣੀ, ਭਾਈਆਂ 'ਚ ਫੁੱਟ ਪੈ ਗਈ, ਕੋਈ ਨਹੀਂ ਦੁਬਾਰਾ ਏਕਾ ਹੋ ਜਾਊਗਾ, ਲੜੋ ਜੋ ਇੱਥੋਂ ਦੀ ਕਮੇਟੀ ਕਰੂ, ਅਸੀਂ ਮੋਢੇ ਨਾਲ ਮੋਢਾ ਲਾ ਕੇ ਸੰਯੁਕਤ ਮੋਰਚਾ, ਸਾਰੀਆਂ ਜਥੇਬੰਦੀਆਂ, ਲੜਨ ਵਾਲੇ ਲੋਕ, ਮੈਂ ਇੱਕ ਬੇਨਤੀ ਕਰੂੰਗਾ ਸੰਯੁਕਤ ਮੋਰਚੇ ਦੀ ਤੇ ਖੱਬੀਆਂ ਧਿਰਾਂ ਦੀ ਮੀਟਿੰਗ ਸੱਦੋ, ਇੱਥੇ ਤਾਂ ਖੜਨ ਨੂੰ ਥਾਂ ਨਹੀਂ ਰਹਿਣਾ, ਜੇਲ੍ਹ ਹੀ ਬੰਦ ਕਰ ਦਾਂਗੇ, ਚਿੰਤਾ ਨਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।